ਕੋਲੰਬੀਆ ਦੇ ਜੰਗਲਾਂ ਵਿੱਚ ਪਿਛਲੇ 5 ਮਹੀਨੇ ਤੋਂ ਕੈਦ ਕਰਕੇ ਡੌਂਕਰਾਂ ਨੇ ਇੱਕ ਵਿਅਕਤੀ ਜੋ ਕਿ ਵਿਦੇਸ਼ ਗਿਆ ਸੀ ਔਰ ਉਹਨੂੰ ਕੈਦ ਕਰਕੇ ਰੱਖਿਆ ਹੋਇਆ ਸੀ, ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਦੇ ਯਤਨਾਂ ਸਦਕਾ ਉਹ ਅੱਜ ਵਾਪਸ ਪਰਤ ਆਇਆ ਅਤੇ ਬਹੁਤ ਹੀ ਰੋਂਗਟੇ ਖੜੀ ਕਰਨ ਦੇਣ ਵਾਲੀ ਉਸਨੇ ਜੋ ਉਹਨਾਂ ਨਾਲ ਵਾਪਰਿਆ ਉਹ ਅੱਜ ਦੱਸਿਆ। ਜ਼ਿਆਦਾ ਜਾਣਕਾਰੀ ਲਈ ਚੱਲਦੇ ਹਾਂ ਆਪਾਂ ਸੁਲਤਾਨਪੁਰ ਲੋਧੀ।
ਤੇ ਜਿਹੜਾ ਤਸ਼ੱਦਦ ਉਸ ਦੇ ਨਾਲ ਹੋਇਆ, ਜਾਣਕਾਰੀ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ। ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਮੇਰਾ ਨਾਮ ਬਲਵਿੰਦਰ ਸਿੰਘ ਹੈ, ਮੈਂ ਪਿੰਡ ਬਾਜੀ ਤੋਂ ਹਾਂ ਤੇ ਕਪੂਰਥਲਾ ਜ਼ਿਲ੍ਹਾ ਮੇਰਾ।
ਕਦੋਂ ਗਏ ਸੀ ਇੱਥੋਂ ਦੀ?
ਮੈਂ ਗਿਆ ਸੀ ਅੱਜ ਤੋਂ ਮੈਨੂੰ ਪੂਰੇ ਹੋ ਗਏ, ਮੈਨੂੰ 12 ਮਹੀਨੇ ਹੋ ਗਏ ਗਏ ਨੂੰ। ਕੰਪਲੀਟ ਮੈਨੂੰ 12 ਮਹੀਨੇ ਹੋ ਹੀ ਗਏ।
ਕਿਸ ਤਰ੍ਹਾਂ ਦੇ ਨਾਲ ਗਏ ਸੀ ਇੱਥੋਂ?
ਮੈਂ ਇੱਥੋਂ ਦਿੱਲੀ, ਦਿੱਲੀ ਤੋਂ ਬੰਬੇ ਗਿਆ ਸੀ, ਬੰਬੇ ਤੋਂ ਮੈਂ ਗਿਆ ਸੀ ਐਮਸਟਰਡਮ, ਨੀਦਰਲੈਂਡ। ਉੱਥੋਂ ਫਿਰ ਮੇਰੀ ਫਲਾਈਟ ਚੱਲੀ, ਉੱਥੋਂ ਮੈਂ ਸਿੱਧਾ ਗਿਆ ਸੂਰੀਨੇਮ ਗਿਆ, ਸੂਰੀਨੇਮ ਤੋਂ ਗੁਆਨਾ ਗਿਆ, ਫਿਰ ਉੱਥੋਂ 72 ਘੰਟੇ ਜੰਗਲ ਪਾਰ ਕੀਤਾ, ਐਮਾਜ਼ੋਨ ਜੰਗਲ ਪਾਰ ਕੀਤਾ ਵਾ, ਐਮਾਜ਼ੋਨ ਜੰਗਲ ਪਾਰ ਕੀਤਾ 72 ਘੰਟੇ। ਮੈਂ ਇੱਕ ਨਾ ਮੇਰੇ ਨਾਲ ਇੱਕ ਮੁੰਡਾ ਹੋਰ ਸੀ, ਮੇਰੇ ਨਾਲ ਦੇ ਪਿੰਡ ਦਾ ਸੀ, ਗੁਰਪ੍ਰੀਤ ਸਿੰਘ। ਤੇ ਉੱਥੋਂ ਗਏ, ਫਿਰ ਐਂਟਰ ਹੋਏ ਬ੍ਰਾਜ਼ੀਲ, ਬਾਰਡਰ ਕ੍ਰੋਸ ਕੀਤਾ ਬ੍ਰਾਜ਼ੀਲ ਦਾ। ਬ੍ਰਾਜ਼ੀਲ ਚੋਂ ਫਿਰ ਰਹੇ 7-8 ਦਿਨ ਬ੍ਰਾਜ਼ੀਲ ਰਹੇ ਉੱਥੇ। ਉੱਥੋਂ ਫਿਰ ਗਏ ਬੋਲੀਵੀਆ। ਹਰੇਕ ਮਤਲਬ ਕਿ ਗਾਂਹ ਦੇ ਗਾਂਹ ਏਜੰਟ ਦੇ ਲਿੰਕ ਹੁੰਦੇ ਆ ਉੱਥੇ, ਮਤਲਬ ਕਿ ਡੌਂਕਰਾਂ ਨਾਲ ਲਿੰਕ ਹੁੰਦੇ ਆ ਕਿ ਹਾਂ ਇੱਕ ਫੋਟੋ ਦਿਖਾ ਦਿੰਦੇ ਫੋਨ 'ਚ ਕਿ ਹਾਂ ਇਹ ਬੰਦਾ ਸਾਡਾ ਆਉਣ ਡਿਆ ਵਾ, ਇਹਨੂੰ ਅੱਗੇ ਡ੍ਰੌਪ ਕਰਨਾ ਵਾ। ਤੇ ਉੱਥੋਂ ਗਾਂਹ ਦੇ ਗਾਂਹ ਪਹੁੰਚਦੇ ਪਹੁੰਚਦੇ ਕੋਲੰਬੀਆ ਪਹੁੰਚ ਗਏ। ਕੋਲੰਬੀਆ 'ਚ ਫਿਰ ਉੱਥੇ ਰਹੇ। ਉੱਥੇ ਪਿੱਛੋਂ ਏਜੰਟ ਨੇ ਪੈਸੇ ਨਹੀਂ ਪਾਏ ਸੀ, ਪਤਾ ਨਹੀਂ ਇਹਨਾਂ ਦਾ ਕੁਛ ਕੀ ਲਿੰਕ ਸੀ, ਪਰ ਏਜੰਟ ਜਿੰਨੇ ਵੀ ਏਜੰਟ ਆ ਨਾ, ਜਿੰਨੇ ਵੀ ਏਜੰਟ ਹੈਗੇ ਆ ਕਿ ਪਿੱਛੋਂ ਇਹਨਾਂ ਦਾ ਲਿੰਕ ਹੁੰਦਾ ਹਰੇਕ ਬੰਦੇ ਨਾਲ ਇਹਨਾਂ ਦਾ, ਕਿ ਡੌਂਕਰ ਨੂੰ ਫੋਨ ਕਰ ਦਿੰਦੇ ਹਾਂ ਕਿ ਅਸੀਂ ਪੈਸੇ ਪਾਤੇ ਆ। ਪੈਸੇ ਕਿੰਨੇ ਜਾਂਦੇ ਆ ਇੱਥੋਂ? ਲੱਖ 2 ਲੱਖ ਘਰੋਂ ਫੜ ਲਿਆ ਵਾ, ਗਾਂਹ ਕਿੰਨੇ ਪਹੁੰਚਾਉਂਦੇ ਆ? ਲੱਖ ਰੁਪਏ ਦੇ ਦਿੰਦੇ ਗਾਂਹ। ਲੱਖ ਮਤਲਬ ਕਿ 2 ਲੱਖ ਦੇਤਾ ਘਰੋਂ ਤੇ ਗਾਂਹ ਲੱਖ ਪਹੁੰਚਾਉਂਦੇ ਆ। ਕਿ ਫਿਰ ਡੌਂਕਰ ਫਿਰ ਸਭ ਕਹਿੰਦੇ ਕਿ ਹਾਂ ਇੰਨੇ ਪੈਸੇ ਲੋੜ ਨਹੀਂ, ਸਾਨੂੰ ਹੋਰ ਚਾਹੀਦੇ ਪੈਸੇ, ਫਿਰ ਹੋਰ ਡਿਮਾਂਡ ਕਰਦੇ ਆ ਪੈਸਿਆਂ ਦੀ। ਇਹ ਚੱਕਰ 'ਚ ਬੰਦੇ ਆਪਣੇ ਕਾਫੀ ਮੁੰਡੇ ਫਸੇ ਪਏ ਆ।
ਸਮਾਂ ਉੱਥੇ ਕੋਲੰਬੀਆ ਦੇ ਵਿੱਚ ਤੁਸੀਂ ਰਹੇ ਹੋ?
ਮੈਂ ਕੋਲੰਬੀਆ 'ਚ 6 ਮਹੀਨੇ ਰਿਹਾ, 6 ਮਹੀਨੇ।
6 ਮਹੀਨਿਆਂ ਦੇ ਦੌਰਾਨ ਤੁਹਾਡੇ ਨਾਲ ਕੀ ਵਾਪਰਿਆ ਕੋਲੰਬੀਆ ਦੇ ਵਿੱਚ ਜਦੋਂ ਤੁਹਾਨੂੰ ਉੱਥੇ ਲੈ ਕੇ ਜਾਇਆ ਗਿਆ?
6-7 ਮਹੀਨੇ, ਹਾਂ। ਮੈਨੂੰ ਇੱਕ ਏਜੰਟ, ਇਹ ਡੌਂਕਰ ਨੇ ਮੈਨੂੰ ਚੇਂਜ ਕਰਤਾ ਸੀ, ਮੈਨੂੰ ਹੋਰ ਦੂਰ ਇੱਕ ਸ਼ਹਿਰ ਸੀ ਉੱਥੇ, ਸ਼ਹਿਰ ਤੋਂ ਬਾਹਰਲੀ ਸਾਡੇ ਘਰ ਸੀ ਉੱਥੇ, ਉੱਥੇ ਚੱਲ ਗਏ ਸੀ ਅਸੀਂ। ਤੇ ਉੱਥੇ ਕਾਫੀ ਮੁੰਡੇ ਸੀ ਪੰਜਾਬੀ, ਤੇ ਉਹ ਮੁੰਡੇ ਫਿਰ ਗਾਂਹ ਚੱਲ ਗਏ, ਉਹਨਾਂ ਦੇ ਏਜੰਟ ਨੇ ਗਾਂਹ ਭੇਜਤਾ ਉਹਨਾਂ ਨੂੰ। ਤੇ ਕੁਝ ਮੁੰਡੇ ਡਿਪੋਰਟ ਹੋ ਗਏ, ਉੱਥੋਂ ਵਾਪਸ ਆ ਗਏ ਸੀ ਪਨਾਮਾ ਤੋਂ, ਕੁਝ ਅਮਰੀਕਾ ਤੋਂ ਡਿਪੋਰਟ ਹੋ ਕੇ ਆ ਗਏ ਸੀ। ਤੇ ਮੈਨੂੰ ਇੱਕ ਹੋਰ ਏਜੰਟ ਨੇ, ਮਤਲਬ ਕਿ ਇੱਕ ਡੌਂਕਰ ਨੇ ਹੋਰ ਕਿਤੇ ਹੋਰ ਰੂਮ 'ਚ ਲੈ ਗਿਆ ਸੀ ਮੈਨੂੰ ਕਿਤੇ, ਕਿ ਕਹਿੰਦਾ ਤੈਨੂੰ ਚੱਲ ਤੈਨੂੰ ਹੋਰ ਮਤਲਬ ਕਿ ਇੱਥੋਂ ਸ਼ਿਫਟ ਕਰਨਾ ਵਾ। ਤੇ ਉੱਥੋਂ ਫਿਰ ਇਹਨਾਂ ਮੈਨੂੰ ਮਾਫੀਆ 'ਚ ਚੁਕਾਤਾ ਸੀ, ਮਾਫੀਆ 'ਚ ਡੌਂਕਰਾਂ ਨੇ ਆਪ ਕਹਿ ਕੇ, ਸਾਰੇ ਇਕੱਠੇ ਸੀ ਸਾਰੇ, ਇਹਨਾਂ ਮਾਫੀਆ 'ਚ ਚੁਕਾਤਾ ਸੀ ਮੈਨੂੰ ਮਾਫੀਆ ਨੇ। ਤੇ 5-6 ਮਹੀਨੇ ਮੈਂ ਬੰਦ ਰਿਹਾ ਇੱਕ ਰੂਮ 'ਚ ਮੈਂ।
5-6 ਮਹੀਨੇ ਰੱਖੇ?
5-6 ਮਹੀਨੇ ਰੱਖਿਆ ਉਹਨਾਂ ਰੂਮ 'ਚ। ਮੇਰੇ ਤੋਂ ਫੋਨ ਹੀ ਖੋਹ ਲਿਆ ਸੀ, ਮੇਰੇ ਤੋਂ ਪਾਸਪੋਰਟ ਵਗੈਰਾ ਸਭ ਕੁਝ ਖੋਹ ਲਿਆ ਸੀ ਮੇਰੇ ਤੋਂ।
ਰੋਟੀ ਪਾਣੀ ਦਾ ਕਿਸ ਤਰ੍ਹਾਂ ਦਾ?
ਰੋਟੀ ਪਾਣੀ ਕੁਛ ਨਹੀਂ, ਰੋਟੀ ਪਾਣੀ ਬਸ ਇਦਾਂ ਹੀ ਆ ਕਿ ਗੰਦ ਦੇਣੇ ਖਾਣ, ਬਹੁਤ ਗੰਦ ਖਾਣ ਨੂੰ ਮਿਲਦਾ ਸੀ, ਉਹ ਆਪਾਂ ਖਾਂਦੇ ਨਹੀਂ ਸੀ ਕਦੇ। ਤੇ ਸਾਡੇ ਜਿੱਦਾਂ ਕਿ ਪੈਸੇ ਦੇ ਕੇ ਬਾਹਰੋਂ ਕਿਸੇ ਬੰਦੇ ਨੂੰ, ਨੌਕਰ ਨੂੰ ਪੈਸੇ ਦੇ ਕੇ, ਇਹਨੂੰ ਉਹਨਾਂ ਤੋਂ 20-25 ਡਾਲਰ ਦੇ ਕੇ ਤੇ ਉਹਦੇ ਤੋਂ ਫੜਾ ਕੇ ਮਤਲਬ ਕਿ ਬਿਸਕੁਟ ਲੈ ਕੇ ਆਉਂਦੇ ਸੀ, ਜਾਂ ਬਿਸਕੁਟ ਵੀ, ਉਹ ਵੀ ਬਿਸਕੁਟ ਵੀ ਦਿੰਦੇ ਸੀ, ਇੰਨੇ ਇੰਨੇ ਬਿਸਕੁਟ ਦਿੰਦੇ ਸੀ, ਉਹ ਵੀ ਇੱਕ ਦਿਨ ਖਾਣਾ, ਇੱਕ ਦਿਨ ਖਾਣਾ, 2 ਦਿਨ 3 ਦਿਨ ਖਾਣਾ ਨਹੀਂ। ਤੇ ਹੋਰ ਪੱਤੇ ਪੁੱਤੇ, ਪਾਣੀ ਤੇ ਬਾਰਿਸ਼ ਦਾ ਪਾਣੀ ਬਹੁਤ ਪੀ ਛੱਡਿਆ ਉੱਥੇ, ਬਹੁਤ ਜ਼ਿਆਦਾ ਇਨਫੈਕਸ਼ਨ ਹੋ ਗਈ ਸੀ ਮੇਰੇ ਸਾਰੇ ਸਰੀਰ ਤੇ ਸਾਰਾ ਕੁਝ, ਤੇ ਬਹੁਤ ਦਿਨ ਕੱਢੇ ਔਖੇ ਉੱਥੇ।
ਤੁਹਾਡੇ ਨਾਲ ਵੀ ਕੋਈ ਹੋਰ ਵੀ ਹੁੰਦੇ ਸੀ ਤੇ ਹੋਰ ਤਸ਼ੱਦਦ ਕਿਸ ਤਰ੍ਹਾਂ ਦਾ ਕੀਤਾ ਜਾਂਦਾ ਸੀ?
ਮੇਰੇ ਨਾਲ ਮੁੰਡੇ ਗਏ ਸੀ।
ਕਿਉਂਕਿ ਇੱਕ ਵੀਡੀਓ ਸਾਡੇ ਵੱਲੋਂ ਜਿਹੜੀ ਦੇਖੀ ਗਈ ਹੈ, ਜਿਹੜੀ ਇੱਕ ਵੀਡੀਓ ਜਾਰੀ ਹੋਈ ਹੈ, ਉਹਦੇ ਵਿੱਚ ਦੇਖਿਆ ਗਿਆ ਹੈ ਕਿ ਨੌਜਵਾਨਾਂ ਨੂੰ ਕਰੰਟ ਲਗਾਇਆ ਜਾਂਦਾ ਤੇ ਉਹਨਾਂ ਦੇ ਸਰੀਰ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਉਹਨਾਂ ਟੌਰਚਰ ਕੀਤਾ ਜਾ ਰਿਹਾ।
ਹਾਂ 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 ਹੂੰ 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 ਟੌਰਚਰ ਕਰਦੇ ਆ। ਹੂੰ ਹੂੰ ਟੌਰਚਰ ਕਰਦੇ ਆ, ਮੈਂਟਲੀ ਟੌਰਚਰ ਕਰਦੇ ਆ, ਬੰਦੇ ਨੂੰ ਮਾਰਦੇ ਤੱਕ ਨਹੀਂ, ਟੌਰਚਰ ਜ਼ਰੂਰ ਕਰਦੇ। ਟੌਰਚਰ ਹੱਦੋਂ ਵੱਧ ਟੌਰਚਰ ਕਰਦੇ ਆ ਕਿ ਬੰਦਾ ਮਜਬੂਰ ਹੋ ਜਾਏ ਪੈਸੇ ਪਾਉਣ ਨੂੰ।
ਨੌਜਵਾਨਾਂ ਦੀ ਮੌਤ ਵੀ ਹੋਈ ਹੈ ਇਸ ਤਸ਼ੱਦਦ ਦੇ ਨਾਲ ਉੱਥੇ?
ਮੌਤ ਬਹੁਤ ਹੋਈ ਆ, ਹਾਂ।
ਕਿੰਨੇ ਕੁ ਨੌਜਵਾਨ ਉੱਥੇ?
ਇੱਕ ਮੁੰਡਾ ਸੰਗਰੂਰ ਦਾ ਸੀ, ਮੁੰਡਾ ਇੱਕ ਸੰਗਰੂਰ ਦਾ ਸੀ, ਤੇ ਇੱਕ ਮੁੰਡਾ ਸੀ ਹਰਿਆਣੇ ਦਾ ਮੁੰਡਾ ਸੀ, ਉਹ ਮੇਰੇ ਤੋਂ ਪਹਿਲਾਂ ਆਏ ਸੀ ਕੋਲੰਬੀਆ। ਅੱਜ ਤੋਂ 1.5 ਸਾਲ ਹੋ ਗਏ, ਉਹ ਅੱਜ ਗਾਇਬ, 1.5 ਸਾਲ ਹੋ ਗਏ ਆ, ਅੱਜ ਤੱਕ ਉਹਨਾਂ ਦਾ ਪਤਾ ਨਹੀਂ ਲੱਗਾ ਕਿੱਥੇ ਬੰਦੇ ਆ ਕਿੱਥੇ ਨਹੀਂ। ਪੂਰੀ ਉਹਨਾਂ ਦੇ ਘਰ ਦੇ ਨੇ ਪੂਰਾ ਘਰ ਛੱਡਿਆ ਕਿ ਹਾਂ ਕਿ ਸਾਡੇ ਬੰਦੇ ਲੱਭ ਕੇ ਦਿਓ ਕਿੱਥੇ ਗਏ ਆ, ਪਰ 1.5 ਸਾਲ ਹੋ ਗਏ ਬੰਦੇ ਉਹ ਗਾਇਬ ਆ। ਮੇਰੇ ਜਿੰਨੇ ਨੌਜਵਾਨ ਸੀ, ਮੇਰੇ ਜਿੰਨੇ ਉੱਚੇ ਲੰਮੇ ਸੀ ਮੁੰਡੇ, ਤੇ 1.5 ਸਾਲ ਹੋ ਗਿਆ ਮੁੰਡੇ ਅਜੇ ਤੱਕ ਲੱਭੇ ਨਹੀਂ ਕਿੱਥੇ ਗਏ ਆ, ਗੁਆਚੇ ਆ ਕਿ ਪਤਾ ਨਹੀਂ ਕਿੱਥੇ ਚੱਲ ਗਏ, ਕਿੱਥੇ ਜ਼ਿਆਦਾ ਮਰ ਗਏ ਆ, ਇਹ ਨਹੀਂ ਪਤਾ ਉਹਨਾਂ।
ਤੁਹਾਨੂੰ ਕੀ ਲੱਗਦਾ ਵਾ ਕਿ
ਮੇਬੀ ਡੈਡ ਹੀ ਹੋ ਗਏ ਸਰ, ਮੈਨੂੰ ਲੱਗਦਾ ਮਰ ਗਏ ਆ, ਕਿਉਂਕਿ ਪੂਰੀ ਘਰ ਦੇ ਪੂਰੀ ਕੋਸ਼ਿਸ਼ ਕੀਤੀ ਹੈ ਲੱਭਣ ਦੀ, ਪਰ ਨਹੀਂ ਲੱਭੇ ਉਹ ਮੁੰਡੇ।
ਡੌਂਕਰਾਂ ਦੇ ਵੱਲੋਂ ਕੀਤਾ ਜਾਂਦਾ ਸੀ ਇੱਦਾਂ ਦੀਆਂ ਚੀਜ਼ਾਂ ਜਦੋਂ ਤੁਹਾਨੂੰ ਲੱਗਦਾ ਕਿ
ਡੌਂਕਰ ਕਰਦੇ ਆ, ਕਰਦੇ ਆ, ਕਰਦੇ ਆ।
ਕਾਰਨ ਕੀ ਉਹਦੇ ਪਿੱਛੇ?
ਉਹਦੇ ਪਿੱਛੇ ਕਾਰਨ ਇਹ ਆ ਕਿ ਇਹ ਕੁਛ ਏਜੰਟ ਮਾੜੇ ਹੁੰਦੇ ਆ, ਏਜੰਟ ਫੋਨ ਕਰ ਦਿੰਦੇ ਆ, ਹਾਂ ਕਿ ਇਹਨਾਂ ਪਿੱਛੇ ਮੈਨੂੰ ਘਰੋਂ ਪੈਸੇ ਨਹੀਂ ਮਿਲਣ ਡੇ, ਬਈ ਘਰ ਦੇ ਪੈਸੇ ਦੇ ਦਿੰਦੇ ਆ। ਇੱਕ ਹੁੰਦਾ ਲਾਲਚ ਹੁੰਦਾ ਕਿ ਹਾਂ ਸਾਨੂੰ ਅੱਜ 2 ਲੱਖ ਮਿਲਿਆ ਵਾ ਤੇ ਕੱਲ੍ਹ ਨੂੰ ਮੈਂ ਹੋਰ ਥੋੜ੍ਹੇ ਪੈਸੇ ਫੜਾ। ਇੱਕ ਏਜੰਟ ਨੂੰ ਬਹੁਤ ਲਾਲਚ ਹੁੰਦਾ ਵਾ ਕਿ ਅੱਜ ਮੈਨੂੰ 3 ਲੱਖ ਮਿਲਿਆ, ਮੈਂ ਥੋੜ੍ਹੇ ਹੋਰ ਪੈਸੇ ਮੈਂ ਇਹ ਕਾਰਨ ਹੁੰਦਾ ਕਿ।
ਤੁਹਾਡਾ ਜਿਹੜਾ ਏਜੰਟ ਸੀਗਾ ਉਹ ਕਿੱਥੋਂ ਦਾ ਰਹਿਣ ਵਾਲਾ ਹੈ ਔਰ ਉੱਥੋਂ ਦਾ ਹੀ ਹੈ?
ਇਹ ਅੰਮ੍ਰਿਤਪੁਰ ਦੇ ਸੀ ਦੋਨੋਂ, ਦੋ ਅੰਮ੍ਰਿਤਪੁਰ ਦੇ ਏਜੰਟ ਸੀ ਦੋਨੋਂ ਹੀ ਉਹ।
ਕੋਈ ਕਾਰਵਾਈ ਵੀ ਹੋਈ ਆ ਉਸ ਏਜੰਟ ਦੇ ਉੱਤੇ ਜਾਂ ਤੁਹਾਡੇ ਪਰਿਵਾਰ ਦੇ ਵੱਲੋਂ?
ਹਾਂ, ਕਾਰਵਾਈ ਹੋਈ ਹੈ ਜੇ, ਕਾਰਵਾਈ ਕਰਨ ਡਏ ਆ ਜੇ।
ਕਰ ਰਹੇ ਨੇ?
ਹਾਂ, ਕਰ ਰਹੇ ਆ, ਕਾਰਵਾਈ ਜਾਰੀ ਰੱਖੀ ਹੈ ਕਾਰਵਾਈ।
ਕੋਈ ਕਪੂਰਥਲੇ ਦਾ, ਜਿਵੇਂ ਤੁਸੀਂ ਕਪੂਰਥਲਾ ਦੇ ਨਾਲ ਸੰਬੰਧਿਤ ਹੋ, ਨੌਜਵਾਨ ਕੋਈ ਕਪੂਰਥਲੇ ਦਾ ਹੋਰ ਵੀ ਤੁਹਾਡੇ ਨਾਲ ਸੀ ਉੱਥੇ?
ਅਜੇ ਹੈਗਾ ਸੀ ਮੁੰਡੇ, ਕਾਫੀ ਮੁੰਡੇ, ਕਈ ਡਿਪੋਰਟ ਹੋ ਕੇ ਵਾਪਸ ਆ ਗਏ, ਕਈ ਮੁੰਡੇ ਉੱਥੇ ਹੈਗੇ, ਹੋਰ ਵੀ ਹੈਗੇ ਮੁੰਡੇ ਕਈ ਜਿਹੜੇ ਅਜੇ ਵੀ ਹੈਗੇ ਮੁੰਡੇ।
ਅਜੇ ਵੀ ਕਪੂਰਥਲੇ ਦੇ?
ਹਾਂ
ਆਫ the camera ਜਿਵੇਂ ਤੁਸੀਂ ਪਹਿਲਾਂ ਦੱਸਿਆ ਕੋਈ ਕਾਲਾ ਸੀਆ ਇਲਾਕੇ ਦੇ ਨਾਲ ਸੰਬੰਧਿਤ ਨੇ।
ਹਾਂ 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 ਉੱਧਰੋਂ ਕੋਈ ਮੁੰਡੇ ਹੈਗੇ ਸੀ, ਮੈਨੂੰ ਪਿੰਡ ਦਾ ਨਾਂ ਨਹੀਂ ਪਤਾ ਮੈਨੂੰ, ਤੇ ਗੁਪਤ ਵਾ, ਇਹ ਗੁਪਤ ਵਾ ਮੁੰਡੇ। ਅਜੇ ਲੱਗਦਾ ਮੈਨੂੰ ਹੋਰ 2-3 ਮਹੀਨੇ ਬਾਅਦ ਹਾਈਲਾਈਟ ਹੋਣਗੇ ਮੁੰਡੇ ਸਾਰੇ।
ਕਿੰਨੇ ਕੁ ਨੌਜਵਾਨ ਦੀ ਤਾਦਾਦ, ਕਿੰਨੇ ਕੁ ਨੌਜਵਾਨ ਹੈਗੇ ਨੇ ਉੱਥੇ ਕਿ ਜਿਹੜੇ ਇਸ ਵਕਤ ਫਸੇ ਹੋਏ ਨੇ?
ਹਰੇਕ ਕੰਟਰੀ ਫਸੇ ਆ ਮੁੰਡੇ, ਗੁਆਟੇਮਾਲਾ ਫਸੇ ਆ, ਮੈਕਸੀਕੋ ਫਸੇ ਮੁੰਡੇ ਹਰੇਕ। ਹੁਣ
ਕੋਈ ਨਿਕਲਣ ਦੀ ਆਸ ਹੈਗੀ ਉਹਨਾਂ ਦੇ ਅੱਗੇ ਜਾਣ ਦੀ ਜਾਂ ਕੁਛ?
ਮੁਸ਼ਕਲ ਹੀ ਆ,
ਤੁਸੀਂ ਕਿੱਦਾਂ ਡੌਂਕਰਾਂ ਦੇ ਚੁੰਗਲ ਚੋਂ ਨਿਕਲੇ ਪਹਿਲਾਂ?
ਮੈਂ ਤਾਂ ਭੱਜ ਕੇ ਨਿਕਲਿਆ ਸਰ।
ਕੀ ਕਿਹਾ ਸੀ ਤੁਹਾਨੂੰ ਉਹਨਾਂ ਨੇ?
ਕੁਛ ਨਹੀਂ, ਉਹ ਮੈਨੂੰ ਪੈਸੇ ਡਿਮਾਂਡ ਕੀਤੀ ਮੈਨੂੰ 15,000 ਡਾਲਰ ਦੀ। ਤੇ ਫਿਰ ਉਹਨਾਂ ਤੋਂ ਮੈਂ 24 ਘੰਟੇ ਮੰਗੇ ਸੀ। ਮੈਂ ਕਿਹਾ ਮੈਨੂੰ 24 ਘੰਟੇ ਦੇ ਦਿਓ ਜਾਂ 2 ਦਿਨ ਦੇ ਦਿਓ ਮੈਨੂੰ, ਮੈਂ ਤੁਹਾਨੂੰ ਪੈਸੇ ਘਰੋਂ ਪਾ ਦਿੰਦਾ ਵਾ। ਤੇ ਸਵੇਰ ਦੇ 7, 4:30 ਵਜੇ ਰਾਤ ਦੇ ਮੈਂ ਭੱਜਣਾ ਸੀ ਬੰਦੇ ਤੋਂ। ਤੇ 7:30 ਵਜੇ ਮੀਂਹ ਪੈਣ ਡਿਆ ਸੀ ਉੱਥੇ ਪਨਾਮਾ ਦੇ ਕੋਲ। ਤੇ 7:30 ਵਜੇ ਫਿਰ ਮੈਂ ਉੱਥੋਂ ਛਾਲ ਮਾਰੀ, ਫਿਰ ਮੈਂ ਜੰਗਲ ਤੋਂ ਭੱਜ ਕੇ ਆਇਆ, ਬਾਹਰ ਰੋਡ ਤੇ ਖੜਿਆ ਮੈਂ। ਰੋਡ ਤੇ ਆ ਕੇ ਇੱਕ ਮੈਨੂੰ ਸਪੈਨਿਸ਼ ਆਉਂਦੀ ਸੀ ਥੋੜ੍ਹੀ ਥੋੜ੍ਹੀ, ਮੈਨੂੰ ਸਪੈਨਿਸ਼ ਆਉਂਦੀ ਸੀ ਮੈਨੂੰ। ਤੇ ਉਹ ਬੰਦੇ ਨੇ ਮੇਰਾ ਹੱਥ ਕੀਤਾ, ਮੈਂ ਉਹਨੂੰ ਸਪੈਨਿਸ਼ ਕਿਹਾ ਮੈਂ ਇੱਥੇ ਜਾਣਾ, ਮਤਲਬ ਕਿ ਆਹ ਸ਼ਹਿਰ ਜਾਣਾ ਮੈਂ। ਫਿਰ ਉਹ ਸ਼ਹਿਰ 'ਚ ਮੈਨੂੰ 10 ਕਿਲੋਮੀਟਰ ਦੂਰ ਸ਼ਹਿਰ 'ਚ ਉਹ ਜਿੱਥੇ ਉਹ ਕੰਮ ਕਰਦਾ ਸੀ ਉਹ ਵੀਰਾ, ਤੇ ਉਹ ਜਿਹੜਾ ਭਾਊ ਕੰਮ ਕਰਨ ਡਿਆ ਸੀ ਉੱਥੇ, ਤੇ ਉਹ ਜਿੱਥੇ ਤੱਕ ਉਹ ਮੈਨੂੰ ਕਹਿੰਦਾ ਕਿ ਜਿੱਥੇ ਤੋਂ ਮੈਂ ਕੰਮ ਕਰਦਾ ਉੱਥੇ ਤਾਂ ਮੈਂ ਤੈਨੂੰ ਛੱਡ ਜਾਣਾ ਵਾ।
ਜਿਹੜੇ ਵੀ ਬੰਦੇ ਨੇ ਤੁਹਾਡੀ ਮਦਦ ਕੀਤੀ, ਉਹ ਪੰਜਾਬੀ ਸੀ?
ਨਹੀਂ, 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 ਉਹ ਉੱਧਰਲਾ ਸਪੈਨਿਸ਼ ਸੀ। ਨਹੀਂ, ਨਹੀਂ, ਉਹ ਉੱਥੇ ਹੈ ਹੀ ਨਹੀਂ ਸੀ ਉੱਥੇ ਸਪੈਨਿਸ਼।
ਨਹੀਂ, ਕੀ ਕਹਿ ਕੇ ਗਿਆ ਸੀ ਤੁਹਾਨੂੰ ਕਿ ਜੇ 15,000 ਡਾਲਰ ਨਹੀਂ ਦਿਆਂਗੇ ਤਾਂ ਫਿਰ ਹੋਊਗਾ ਕੀ ਤੁਹਾਡੇ ਨਾਲ?
ਹਾਂ, ਮਾਰ ਦੇਣਗੇ ਉਹ ਤਾਂ। ਟੌਰਚਰ ਕਰਦੇ, ਟੌਰਚਰ ਹੱਦੋਂ ਟੌਰਚਰ ਬਹੁਤ ਕਰਦੇ ਆ। ਟੌਰਚਰ ਹਾਈ ਲੈਵਲ ਤੱਕ ਟੌਰਚਰ ਕਰਦੇ ਆ।
ਕਿ ਆਏ ਇੱਕ ਨੌਜਵਾਨ ਦੀ ਸੰਤ ਸੀਚੇਵਾਲ ਜੀ ਦੇ ਯਤਨਾਂ ਸਦਕਾ ਵਤਨ ਵਾਪਸੀ ਹੋਈ ਹੈ। ਅੱਜ ਉਹ ਨੌਜਵਾਨ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਪਹੁੰਚਿਆ ਹੈ। ਗੱਲਬਾਤ ਕਰਦੇ ਹਾਂ ਸੰਤ ਸੀਚੇਵਾਲ ਜੀ ਦੇ ਨਾਲ ਤੇ ਜਾਣਦੇ ਹਾਂ ਪੂਰੇ ਮਾਮਲੇ ਬਾਰੇ। ਬਾਬਾ ਜੀ, ਇਹ ਕੌਣ ਨੌਜਵਾਨ ਹੈ, ਕਿੱਥੋਂ ਦਾ ਰਹਿਣ ਵਾਲਾ ਹੈ ਤੇ ਕੀ ਪੂਰਾ ਘਟਨਾਕ੍ਰਮ ਵਾਪਰਿਆ ਇਸ ਦੇ?
ਇਹ ਬੜੀ ਦੁਖਦਾਈ ਗੱਲ ਆ ਕਿ ਜੋ ਕੁਝ ਦਿਨ ਪਹਿਲਾਂ ਇਹਨਾਂ ਦਾ ਪਰਿਵਾਰ, ਇਹ ਪਿੰਡ ਬਾਜਾ ਤਲਵੰਡੀ ਚੌਧਰੀਆਂ ਦੇ ਕੋਲ ਕਪੂਰਥਲੇ ਦੇ ਵਿੱਚ ਪੈਂਦਾ। ਇਹਦਾ ਨੌਜਵਾਨ ਦਾ ਨਾਮ ਬਲਵਿੰਦਰ ਸਿੰਘ ਆ। ਸੋ ਇਹਨਾਂ ਦਾ ਪਰਿਵਾਰ ਇੱਥੇ ਆਇਆ ਸੀ ਕਿ ਸਾਡਾ ਬੱਚਾ ਜਿਹੜਾ ਹੈ ਉਹ ਕੋਲੰਬੀਆ 'ਚ ਫਸਿਆ ਹੋਇਆ, ਤੇ ਉਹਨਾਂ ਨੇ ਸਾਰੀ ਉਹ ਵੀਡੀਓ ਵੀ ਦਿੱਤੀਆਂ ਸੀ, ਅਸੀਂ ਤੁਹਾਨੂੰ ਵੀ ਉਹ ਸਾਰੀਆਂ ਵੀਡੀਓ ਦਿੱਤੀਆਂ ਸੀ। ਇਹ ਤਕਰੀਬਨ ਜੁਲਾਈ ਦੇ ਵਿੱਚ ਪਿਛਲੇ ਸਾਲ ਇੱਥੋਂ ਗਿਆ ਤੇ ਤਕਰੀਬਨ ਇਹ ਸਾਰੀ ਕਹਾਣੀ ਤਾਂ ਤੁਹਾਨੂੰ ਆਪ ਦੱਸੂਗਾ ਕਿ 5 ਮਹੀਨੇ ਇਹਨੂੰ ਬੰਦ ਕਰਕੇ ਰੱਖਿਆ ਗਿਆ, ਜੰਗਲਾਂ ਦੇ ਵਿੱਚ ਰੱਖਿਆ ਗਿਆ। ਫਿਰ ਇਹ ਕਿਸੇ ਤਰ੍ਹਾਂ ਜਿਹੜਾ, ਕਿਉਂਕਿ ਇਹਨੂੰ ਰੋਜ਼ਾਨਾ ਤਸੀਹੇ ਦਿੰਦੇ ਸੀ, ਡਰਾਉਂਦੇ ਸੀ ਵੀ ਤੂੰ ਆਪਣੇ ਪਰਿਵਾਰ ਨੂੰ ਕਹਿ ਕੇ ਪੈਸੇ ਭੇਜ, ਪਰ ਇਹ ਵਿਚਾਰਾ ਪੈਸੇ ਕਿੱਥੋਂ ਭੇਜਦਾ? ਇਹ ਤਾਂ ਆਪਣੀ ਜਿਹੜੀ ਤਿੰਨ ਖੇਤ ਪੈਲੀ ਸੀਗੀ ਉਹ ਵੀ ਵੇਚ ਕੇ, ਪਰ ਜਿਹੜਾ ਹੈ ਘਰ ਵੇਚ ਕੇ ਜਿਹੜਾ ਹੈ ਉਹਨਾਂ ਨੇ ਏਜੰਟ ਨੂੰ ਦਿੱਤਾ ਤੇ ਇਹਨਾਂ ਨੂੰ ਕਹਿ ਕੇ ਲਗਾਇਆ ਕਿ ਤੁਹਾਨੂੰ ਸਿੱਧਾ ਅਮਰੀਕਾ ਭੇਜਾਂਗੇ, ਪਰ ਅਫਸੋਸ ਉਹ ਪਨਾਮਾ ਦੇ ਜੰਗਲਾਂ ਦੇ ਵਿੱਚ ਇਹਨੂੰ ਛੱਡ ਦਿੱਤਾ। ਮੋਹਰਲੇ ਬੰਨੇ ਹੁਣ ਤੁਹਾਨੂੰ ਪਤਾ ਹੀ ਹੈ ਕਾਫੀ ਸਖਤਾਈ ਹੈ। ਸੋ ਉਹਨਾਂ ਨੇ ਇਹਨਾਂ ਦੇ ਉੱਤੇ, ਇਹਦੇ ਇਕੱਲਾ ਨਹੀਂ, ਇਹਦੇ ਹੋਰ ਵੀ ਇਹਨਾਂ ਨੇ ਦੱਸਿਆ ਕਿ ਕਾਫੀ ਬੱਚੇ ਆ ਜਿਹੜੇ ਉਸ ਏਰੀਏ ਦੇ ਵਿੱਚ ਉਹਨਾਂ ਏਜੰਟਾਂ ਦੀ ਚੁੰਗਲ ਦੇ ਵਿੱਚ ਆ, ਜਿਨ੍ਹਾਂ ਦੇ ਵਿੱਚੋਂ ਇਹ ਭੱਜ ਕੇ ਆਇਆ। ਸੋ ਇਹ ਗੁਰੂ ਨੇ ਕਿਰਪਾ ਕੀਤੀ ਹੈ, ਮਿਹਰ ਕੀਤੀ ਹੈ ਕਿ ਇਹ ਆਪਣੇ ਪਰਿਵਾਰ ਦੇ ਵਿੱਚ ਅੱਜ ਵਾਪਸ ਆਇਆ। ਤਕਰੀਬਨ ਇਹ 3 ਜਿਹੜੀ ਹੈ ਆਪਣੀ ਜੁਲਾਈ ਨੂੰ ਇਹਨਾਂ ਦਾ ਪਰਿਵਾਰ ਸਾਡੇ ਕੋਲ ਆਇਆ ਸੀ ਤੇ ਅੱਜ ਜਿਹੜਾ ਹੈ ਕੱਲ੍ਹ ਇਹ ਆਪਣੇ ਪਰਿਵਾਰ ਦੇ ਨਾਲ ਮਿਲ ਚੁੱਕਾ। ਕੱਲ ਇਹਨੂੰ ਵਾਪਸ ਪਰਸੋਂ ਜਿਹੜੀ ਫਲਾਈਟ ਦਿੱਲੀ ਲੈ ਕੇ ਆਈ ਹੈ ਤੇ ਕੱਲ ਇਹ ਵਾਪਸ ਆ ਗਿਆ ਤੇ ਅੱਜ ਇਹ ਤੁਹਾਡੇ ਸਾਰਿਆਂ ਦੇ ਰੂਬਰੂ ਹੋ ਰਿਹਾ। ਅਸੀਂ ਬੇਨਤੀ ਕਰਾਂਗੇ ਕਿ ਸਾਰੇ ਜਿਹੜੇ ਨੌਜਵਾਨ ਖਾਸ ਕਰਕੇ ਕਈ ਵਾਰ ਮਾਪਿਆਂ ਨੂੰ ਮਜਬੂਰ ਕਰਕੇ ਕਹਿੰਦੇ ਆ ਕਿ ਮੇਰੇ ਵਾਸਤੇ ਹੀ ਹੈ ਸਾਰਾ ਕੁਝ, ਮੇਰੀ ਪੈਲੀ ਆ, ਵੇਚ ਦਿਓ, ਮੈਨੂੰ ਬਾਹਰ ਭੇਜ ਦਿਓ, ਮੈਂ ਬਾਹਰ ਪਹੁੰਚਾਉਣਾ ਚਾਹੁੰਦਾ। ਇਹ ਇਕੱਲਾ ਹੀ ਜਿਹੜਾ ਹੈਗਾ ਮਾਂ-ਬਾਪ ਦਾ ਪੁੱਤਰ ਆ। ਸੋ ਮਾਂ-ਬਾਪ ਨੂੰ ਹੁੰਦਾ ਵੀ ਚਲੋ ਬੱਚੇ ਦੀਆਂ ਖੁਸ਼ੀਆਂ ਜਿਹੜੀਆਂ ਹੈਗੀਆਂ, ਜਿਸ ਤਰ੍ਹਾਂ ਇਹ ਖੁਸ਼ ਰਹਿਣਾ ਚਾਹੁੰਦਾ। ਸੋ ਉਹਨਾਂ ਦੀ ਜੋ ਵੀ ਉਹਨਾਂ ਕੋਲ ਪ੍ਰਾਪਰਟੀ ਉਹ ਸਾਰੀ ਜਿਹੜੀ ਹੈਗੀ ਆ ਏਜੰਟ ਨੇ ਲੈ ਲਈ ਤੇ ਅੱਜ ਜਿਹੜਾ ਹੈਗਾ ਸਾਲ ਤੋਂ ਬਾਅਦ ਇਹ ਜਿਹੜਾ ਹੈ ਬੱਚਾ ਆਪਣੇ ਪਰਿਵਾਰ ਦੇ ਨਾਲ ਮਿਲਿਆ, ਜੋ ਪਰਿਵਾਰ ਦੀ ਹਾਲਤ ਬੜੀ ਮਾੜੀ ਆ। ਉਸ ਦਿਨ ਤਾਂ ਦੇਖਿਆ ਨਹੀਂ ਸੀ ਜਾਂਦਾ ਪਰਿਵਾਰ ਦਾ ਹਾਲ, ਜਦੋਂ ਉਹ ਵੀਡੀਓ ਜਿਹੜੀਆਂ ਉਹਨਾਂ ਨੇ ਇਸ ਪਰਿਵਾਰ ਨੂੰ ਭੇਜੀਆਂ, ਇਹ ਕਿ ਚਾਹੁੰਦੇ ਸੀਗੇ ਕਿ ਹੋਰ ਪੈਸੇ ਭੇਜੇ, ਪਰ ਇਹ ਪਰਿਵਾਰ ਕਿੱਥੋਂ ਭੇਜਦਾ। ਅੱਜ ਜਿਹੜਾ ਹੈ ਅਸੀਂ ਨੌਜਵਾਨ ਪੀੜ੍ਹੀ ਨੂੰ ਬੇਨਤੀ ਕਰਾਂਗੇ ਕਿ ਜੇ ਤੁਸੀਂ ਬਾਹਰ ਜਾਣਾ ਜੀ ਸਦਕੇ ਜਾਓ, ਕੋਈ ਨਹੀਂ ਰੋਕਦਾ। ਇਥੋਂ ਕੋਈ ਕੰਮ ਸਿੱਖ ਕੇ ਜਾਓ, ਜਿਹੜਾ ਹੈ ਉੱਥੋਂ ਕਿਸੇ ਜਿਹੜੇ ਹੈਗੇ ਆ ਬਾਹਰ ਕਿਸੇ ਨਾਲ ਜਿਹੜਾ ਟੈਕਨੀਕਲੀ ਜਿਹੜਾ ਹੈ ਵਰਕ ਪਰਮਿਟ ਲੈ ਕੇ ਜਾਓ ਜਾਂ ਸਿੱਧੇ ਤਰੀਕੇ ਦੇ ਨਾਲ ਹਰ ਮੁਲਕ ਦੇ ਵਿੱਚ ਤੁਸੀਂ ਜਾ ਸਕਦੇ ਆ। ਹਰ ਮੁਲਕ ਦੇ ਵਿੱਚ ਜਿਹੜੇ ਹੈਗੀਆਂ ਉਹਨਾਂ ਦੀਆਂ ਫਾਰਮੈਲਿਟੀਆਂ ਜਿਹੜੀਆਂ ਪੂਰੀਆਂ ਕਰੋ, ਨਾ ਕਿ ਇਸ ਤਰ੍ਹਾਂ ਘਰ ਉਜਾੜ ਕੇ ਪਰਿਵਾਰ ਨੂੰ ਦਾਅ ਤੇ ਲਾ ਕੇ ਫਿਰ ਇਸ ਤਰ੍ਹਾਂ ਉੱਥੇ ਜਿਹੜੇ ਹਾਲਾਤ ਆ ਉਹ ਤਾਂ ਇਹ ਦੱਸੂਗਾ ਵੀ ਕਿਸ ਤਰ੍ਹਾਂ ਦੇ ਹਾਲਾਤ ਆ। ਸੋ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਜਿਹੜੀ ਕੋਲੰਬੀਆ ਦੇ ਵਿੱਚ ਸਾਡੀ ਇੰਡੀਅਨ ਐਮਬੈਸੀ ਆ, ਵਿਦੇਸ਼ ਮੰਤਰਾਲਿਆ, ਜਿਨ੍ਹਾਂ ਨੇ ਇਹਨੂੰ ਸਾਥ ਦਿੱਤਾ ਤੇ ਅੱਜ ਇਹ ਵਾਪਸ ਆਇਆ। ਸੋ ਇਹਨਾਂ ਦੇ ਜਿਹੜੇ ਹੈਗੇ ਆ ਪਰਿਵਾਰ ਜਿਹੜਾ ਹੈਗਾ ਉਹ ਟਿਕਟ ਲਾਉਣ ਜੋਗਾ ਵੀ ਨਹੀਂ ਸੀ, ਉਹ ਵੀ ਅਸੀਂ ਸੰਗਤ ਨੂੰ ਬੇਨਤੀ ਕੀਤੀ ਕਿ ਟਿਕਟ ਭੇਜੀ ਤੇ ਵਾਪਸ ਆਪਣੇ ਪਰਿਵਾਰ 'ਚ ਆਇਆ। ਸੋ ਅਸੀਂ ਬੇਨਤੀ ਕਰਾਂਗੇ ਕਿ ਇਹੋ ਜਿਹੇ ਜੋਖਮ ਨਾ ਲਓ, ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਨਾ ਭੇਜੋ ਤੇ ਬੱਚਿਆਂ ਨੂੰ ਵੀ ਬੇਨਤੀ ਕਰਾਂਗੇ ਕਿ ਆਪਣੇ ਮਾਂ-ਬਾਪ ਤੇ ਇਹੋ ਜਿਹਾ ਪ੍ਰੈਸ਼ਰ ਨਾ ਪਾਓ, ਜਦੋਂ ਬਾਅਦ ਦੇ ਵਿੱਚ ਘਰ ਵੀ ਤੁਹਾਡਾ ਉਜੜ ਜਾਵੇ, ਮਾਂ-ਬਾਪ ਵੀ ਰੋਂਦੇ ਫਿਰਨ। ਇਹੋ ਜਿਹੀ ਕਮਾਈ ਤੋਂ, ਇਹੋ ਜਿਹੇ ਵਿਦੇਸ਼ ਤੋਂ ਕੋਈ ਲਾਭ ਹੋਣ ਵਾਲਾ ਨਹੀਂ, ਕਿਉਂਕਿ ਕੋਈ ਇੱਕ ਲੰਘ ਜਾਂਦਾ ਸੀ ਉਹਦੇ ਵੱਲ ਦੇਖਦੇ ਆ। ਜਿਹੜੇ ਉੱਥੇ ਸੈਂਕੜੇ ਨੌਜਵਾਨ ਅੱਜ ਵੀ ਉੱਥੇ ਉਹਨਾਂ ਡੌਂਕਰਾਂ ਦੇ ਕੋਲ ਤਸੀਹੇ ਝੱਲ ਰਹੇ ਆ, ਉਹਨਾਂ ਦੀ ਹਾਲਤ ਦੇਖ ਕੇ ਲੂੰ ਕੰਡੇ ਖੜੇ ਹੁੰਦੇ ਆ। ਸੋ ਇਸ ਵਾਸਤੇ ਅਸੀਂ ਹੱਥ ਜੋੜ ਕੇ ਨੌਜਵਾਨਾਂ ਨੂੰ ਵੀ ਬੇਨਤੀ ਕਰਦੇ ਆ ਤੇ ਉਹਨਾਂ ਦੇ ਮਾਂ-ਬਾਪ ਨੂੰ ਵੀ ਬੇਨਤੀ ਕਰਦੇ ਆ ਕਿ ਜੇ ਬੱਚੇ ਇਹੋ ਜਿਹੀ ਜਿੱਦ ਕਰਦੇ ਆ ਤੇ ਨਾ ਭੇਜੋ, ਕਿਉਂਕਿ ਇੱਥੇ ਜਿੰਨੇ ਪੈਸੇ ਇਹਨਾਂ ਨੇ ਏਜੰਟ ਨੂੰ ਦਿੱਤੇ ਆ, ਉਹਨਾਂ ਦੇ ਨਾਲ ਪੂਰਾ ਪਰਿਵਾਰ ਵਧੀਆ ਰੋਟੀ ਖਾ ਸਕਦਾ ਸੀ, ਜੇ ਕੋਈ ਕੰਮ ਸ਼ੁਰੂ ਕਰਕੇ ਉਹਦਾ ਲਾਹਾ ਲੈ ਸਕਦੇ ਸੀ। ਪਰ ਅਫਸੋਸ ਹੈ ਕਿ ਸਾਡੀ ਇੱਕ ਬਾਹਰ ਜਾਣ ਦੀ ਹੋੜ ਜਿੱਥੇ ਆਪਣਾ ਜੀਵਨ ਖਤਰੇ ਵਿੱਚ ਪਾਉਂਦੀ ਹੈ, ਉੱਥੇ ਪਰਿਵਾਰ ਨੂੰ ਦਰ ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੋ ਰਿਹਾ। ਇਹੋ ਜਿਹੀ ਵਿਦੇਸ਼ 'ਚ ਜਾਣ ਤੋਂ, ਕਹਿੰਦੇ ਨਾ ਘਰੇ ਚੰਗੇ ਆ, ਘਰੇ ਉਹ ਵਾਹਿਗੁਰੂ ਰੋਟੀ ਦੇ ਰਹੇ ਆ। ਸੋ ਸਾਨੂੰ ਇਹ ਤੋਂ ਪਰਹੇਜ਼ ਕਰਨਾ ਚਾਹੀਦਾ। ਜਾਣਾ ਜਾਓ ਜੀ ਸਦਕੇ ਜਾਓ, ਪਰ ਸਹੀ ਤਰੀਕੇ ਨਾਲ ਜਾਓ, ਇਹ ਸਾਡੀ ਬੇਨਤੀ।
ਬਾਬਾ ਜੀ, ਸਵਾਲ ਮੇਰਾ ਮੁੱਖ ਉਹੀ ਆ ਤੁਹਾਨੂੰ ਕਿ ਹਰ ਵਾਰ ਨੌਜਵਾਨ ਵਿਦੇਸ਼ ਦਾ ਰੁਖ ਕਰਦਾ ਵਾ, ਇਲੀਗਲ ਤਰੀਕੇ ਦੇ ਨਾਲ ਡੌਂਕੀਆਂ ਦੇ ਰਸਤੇ ਅਪਣਾਏ ਜਾ ਰਹੇ ਨੇ। ਤੁਹਾਨੂੰ ਨਹੀਂ ਲੱਗਦਾ ਕਿ ਉਹਨਾਂ ਦੇਸ਼ਾਂ ਨੂੰ ਵੀ ਕਿਤੇ ਨਾ ਕਿਤੇ ਭਾਰਤੀ ਸਰਕਾਰ ਦੇ ਨਾਲ ਬੈਠ ਕੇ ਇੱਕ ਵੱਡੀ ਬੈਠਕ ਕਰਨੀ ਚਾਹੀਦੀ ਹੈ ਇਸ ਮਾਮਲੇ ਨੂੰ ਲੈ ਕੇ, ਕਿਉਂਕਿ ਇੱਥੇ ਸਵਾਲ ਹੈਗਾ ਵਾ ਲੱਖਾਂ ਹੀ ਨੌਜਵਾਨਾਂ ਦੀ ਜ਼ਿੰਦਗੀ ਦਾ, ਤਸ਼ੱਦਦ ਹੋ ਰਹੇ ਨੇ ਉੱਥੇ ਡੌਂਕਰਾਂ ਦੇ ਵੱਲੋਂ, ਚਾਹੇ ਜਿਹੜੇ ਵੀ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਕਿਉਂਕਿ ਇਹ ਵੀ ਇੱਕ ਨੌਜਵਾਨ ਉਹਨਾਂ ਦੇ ਵਿੱਚੋਂ ਹੈ ਜਿਹੜਾ ਆਪਣੀ ਜਾਨ ਬਚਾ ਕੇ ਇੱਥੇ ਪਹੁੰਚਿਆ। ਤੇ ਤੁਹਾਨੂੰ ਨਹੀਂ ਲੱਗਦਾ ਕਿ ਇਸ ਵਿਸ਼ੇ ਨੂੰ ਕਿਤੇ ਨਾ ਕਿਤੇ ਗੰਭੀਰਤਾ ਦੇ ਨਾਲ ਲੈਣਾ ਚਾਹੀਦਾ, ਬੈਠਕ ਹੋਣੀ ਚਾਹੀਦੀ ਉਹਨਾਂ ਦੇਸ਼ਾਂ ਦੇ ਨਾਲ ਆਪਸੀ ਦੇ ਵਿੱਚ?
ਤੇ ਉਹ ਨਾ ਕਿ ਅਸੀਂ ਅੱਗੇ ਵੀ ਇਹ ਮੁੱਦਾ ਜਿਹੜਾ ਸੀਗਾ ਸੰਸਦ ਵਿੱਚ ਵੀ ਉਠਾਇਆ ਸੀ ਵੀ ਇਹ ਜਿਹੜੇ ਗਲਤ ਬੰਦੇ ਆ, ਇਹਨਾਂ ਦਾ ਇਹੋ ਜਿਹਾ ਗੱਠਜੋੜ ਬਣਿਆ ਹੋਇਆ ਜਿਹੜਾ ਇੰਟਰਨੈਸ਼ਨਲ ਲੈਵਲ ਦੇ ਉੱਤੇ ਆ। ਕੋਈ ਇਹ ਇਕੱਲੇ ਹੁਣ ਜੇ ਦੱਸ ਰਹੇ ਵੀ ਇਕੱਲੇ ਪੰਜਾਬ ਦੇ ਨਹੀਂ, ਪੂਰੇ ਭਾਰਤ ਤੇ ਜਿਹੜੇ ਹੈ ਨੇਪਾਲ ਤੋਂ ਬੱਚੇ ਵੀ ਉੱਥੇ ਫਸੇ ਹੋਏ ਆ। ਸੋ ਇਹ ਸਰਕਾਰਾਂ ਨੂੰ ਇਹਦੇ ਉੱਤੇ ਜਿਹੜਾ ਹੈਗਾ ਉਹਨਾਂ ਸਰਕਾਰਾਂ ਦੇ ਨਾਲ ਜਾਂ ਜਿੱਥੇ ਜਿੱਥੇ ਇਹੋ ਜਿਹੀਆਂ ਖਬਰਾਂ ਆਉਂਦੀਆਂ ਉੱਥੇ ਦੀ ਪੁਲਿਸ ਦੇ ਨਾਲ, ਉੱਥੇ ਦੀਆਂ ਸਰਕਾਰਾਂ ਦੇ ਨਾਲ ਗੱਲ ਕਰਕੇ ਕਿ ਇਹੋ ਜਿਹਾ ਜਿਹੜਾ ਇਹ ਨਾਪਾਕ ਗੱਠਜੋੜ ਆ, ਇਹਨੂੰ ਖਤਮ ਕਰਨਾ ਚਾਹੀਦਾ ਤਾਂ ਕਿ ਜਿਹੜੇ ਇਹੋ